ਛਿਆਲੀ ਰੁਪਏ ਲੱਗਦਾਗਾ। ਅਜੇ ਸੂਣ ਦੇ ਦਿਨ ਬਾਕੀ ਨੇ। ਸੁਭਾਅ ਦੀ ਬਿਲਕੁਲ ਠੰਡੀ ਆ ਗਈ।
ਆਪਣੀ ਘਰ ਦੀ ਹੈ ਬਈ।
ਘਰ ਦੀ ਆ, ਦੇਖ ਸਕਦੇ ਹੋ, ਸਾਲ ਦੇ ਸਾਲ ਸੂੰਦੀ ਹੈ ਜੀ। ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Samra dairy farm ਤੇ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹ YouTube channel ਨੂੰ ਕਰ ਲਓ ਸਬਸਕ੍ਰਾਈਬ। ਜਿਹੜੇ ਬਾਈ ਵੀਡੀਓ Facebook ਤੇ ਦੇਖ ਰਹੇ ਨੇ, Facebook page ਨੂੰ ਕਰ ਲਓ ਫੋਲੋ। ਦੋਸਤੋ, ਅੱਜ ਆਪਣੇ ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ ਤੋਂ ਬਹੁਤ ਚੰਗੀ ਗਾਂ ਦਿਖਾਉਣੇ ਆ ਤੁਹਾਨੂੰ। ਤਰੀਕ ਹੈਗੀ ਅੱਜ ਵੀਹ ਤੇ ਸੱਤਵਾਂ ਮਹੀਨਾ। ਇਹ ਗਾਂ ਦੋਸਤੋ, ਇਹਦੀ ਖਾਸੀਅਤ ਇਹ ਹੈਗੀ, ਗਰਮੀ ਦੇ ਵਿੱਚ ਇਹ ਗਰਮੀ ਘੱਟ ਮੰਨਦੀ ਆ ਇਧਰ ਹੀ ਪੁੱਤ, ਤੇ ਸਿਆਲ ਦੇ ਵਿੱਚ ਇਹ ਠੰਡ ਨਹੀਂ ਮੰਨਦੀ। ਬਾਕੀ ਦੁੱਧ ਗਿਆਰਾਂ ਤੋਂ ਬਾਰਾਂ ਲੀਟਰ ਖੁੱਲਾ ਦਿੰਦੀ ਹੈਗੀ। ਲੇਵਾ ਲੂਆ ਹਜੇ ਦਿਨ ਅੱਠ ਤੋਂ ਨੌਂ ਲੈਂਦੀ ਆ ਸੂਣ ਦੇ। ਸੁਭਾਅ ਦੀ ਬਹੁਤ ਵਧੀਆ ਠੰਡੀ ਆ। ਦੁੱਧ ਗਿਆਰਾਂ ਤੋਂ ਬਾਰਾਂ ਲੀਟਰ ਦਿੰਦੀ ਆ। ਰੇਟ ਇਹਦਾ ਦੁੱਧ ਦਾ ਮੱਝ ਨਾਲ ਦਾ ਹੀ ਹੁੰਦਾਗਾ। ਬਾਕੀ ਦੁੱਧ ਵੀ ਇਹਦਾ ਮੱਝ ਵਰਗਾ ਹੁੰਦਾ ਵਧੀਆ। ਥਣ ਥੁਣ ਦੇਖ ਸਕਦੇ ਹੋ, ਬਹੁਤ ਵਧੀਆ ਲੱਗਿਆ ਹੋਇਆ ਹੈਗਾ। ਦਿਨ ਹਜੇ ਸੂਣ ਦੇ ਬਾਕੀ ਨੇ। ਆ ਖੋਲ ਕੇ ਦਿਖਾਇਓ ਜੀ ਮੜੀ। ਬਹੁਤ ਰੇਅਰ ਗਾਂ ਮਿਲਦੀ ਹੈ ਹੈਗੀ। ਲੈ ਮਾੜੀ ਖੋਲ ਕੇ ਦਿਖਾ ਦਿਓ, ਤੋਰਾ ਤਾਰਾ ਦਿਖਾ ਦਿੰਨੇ ਹੈਗੇ, ਤੋਰਾ ਤਾਰਾ ਦਿਖਾ ਦਿੰਨੇ ਆ। ਦੇਖੋ, ਇਹ ਸਮਝ ਲਓ ਤੁਸੀਂ ਮੱਝ ਹੀ ਲੈ ਰਹੇ ਹੋਗੇ, ਗਾਂ ਨਹੀਂ, ਮੱਝ ਵਰਗਾ ਦੁੱਧ ਹੋਊ ਇਹਦਾ। ਬਾਕੀ ਲੇਵਾ ਲੂਆ ਕਰਮ ਵਾਲੀ ਚੰਗਾ ਬਣਾਊਗੀ। ਬਾਈਆਂ ਦੀ ਘਰ ਦੀ ਗਾਂ ਗੀ। ਆ ਦੇਖੋ, ਥਣ ਥੁਣ ਬਹੁਤ ਚੰਗਾ ਲੱਗਿਆ ਹੋਇਆਗਾ। ਰੇਟ ਵੀ ਇਹਦਾ ਵਾਜਬ ਆ ਦੋਸਤੋ, ਸਤਵੰਜਾ ਹਜ਼ਾਰ ਰੇਟ ਕਰਿਆਗਾ। ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਰੇਟ ਦੁੱਧ ਦਾ ਰੇਟ ਆ ਜੇ ਇਹਦਾ ਪੰਤਾਲੀ ਤੋਂ ਛਿਆਲੀ ਰੁਪਏ ਲੱਗਦਾਗਾ। ਅਜੇ ਸੂਣ ਦੇ ਦਿਨ ਬਾਕੀ ਨੇ। ਸੁਭਾਅ ਦੀ ਬਿਲਕੁਲ ਠੰਡੀ ਆ ਗਈ। ਬਾਕੀ ਸਾਲ ਦੇ ਸਾਲ ਸੂੰਦੀ ਆ ਇਹ, ਕੋਈ ਉਹ ਨਹੀਂ ਹੈਗੀ। ਕਿੰਨਵਾਂ ਸੂਆ ਸੂੰਦੀ ਆ ਬਈ ਇਹ?
ਇਹ ਬਈ ਤੀਸਰਾ ਸੂਆ ਸੂ।
ਤੀਜਾ ਸੂਆ ਸੂਗੀ। ਘਰ ਦੀ ਹੈ ਕਿ ਲਿਆਂਦੀ ਹੋਈ ਆਪਣੀ?
ਇਹ ਆਪਣੀ ਘਰ ਦੀ ਹੈ ਬਈ।
ਘਰ ਦੀ ਆ, ਦੇਖ ਸਕਦੇ ਹੋ, ਸਾਲ ਦੇ ਸਾਲ ਸੂੰਦੀ ਆ ਇਹ ਜੀ। ਗਾਂ ਬਹੁਤ ਚੰਗੀ ਆ। ਨੰਬਰ ਭਰਾ ਦਾ ਸਕਰੀਨ ਤੇ ਲਾ ਦਾਂਗੇ। ਪਿੰਡ ਬਾਕੀ ਸਾਲ ਦੇ ਸਾਲ ਸੂੰਦੀ ਆ ਇਹ, ਕੋਈ ਉਹ ਨਹੀਂ ਹੈਗੀ। ਕਿੰਨਵਾਂ ਸੂਆ ਸੂੰਦੀ ਆ ਬਈ ਇਹ?
ਇਹ ਬਈ ਤੀਸਰਾ ਸੂਆ ਸੂ।
ਤੀਜਾ ਸੂਆ ਸੂਗੀ। ਘਰ ਦੀ ਹੈ ਕਿ ਲਿਆਂਦੀ ਹੋਈ ਆਪਣੀ?
ਇਹ ਆਪਣੀ ਘਰ ਦੀ ਹੈ ਬਈ।
ਘਰ ਦੀ ਆ, ਦੇਖ ਸਕਦੇ ਹੋ, ਸਾਲ ਦੇ ਸਾਲ ਸੂੰਦੀ ਆ ਇਹ ਜੀ। ਗਾਂ ਬਹੁਤ ਚੰਗੀ ਆ। ਨੰਬਰ ਭਰਾ ਦਾ ਸਕਰੀਨ ਤੇ ਲਾ ਦਾਂਗੇ। ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਜੇ ਕਿਸੇ ਬਾਈ ਨੇ ਘਰੇ ਰੱਖਣ ਨੂੰ ਲੈਣੀ ਆ, ਬਹੁਤ ਚੰਗੀ ਗਾਂ ਗੀ, ਘਰੇ ਰੱਖਣ ਲਈ ਬੈਸਟ ਆ ਪੂਰੀ। ਥਣ ਥੁਣ ਦੇਖੋ, ਸੁਭਾਅ ਦੀ ਬਿਲਕੁਲ ਠੰਡੀ ਆ। ਨਿਆਣਾ ਪਾ ਕੇ ਚੋਵੋ ਚਾਹੇ ਬਿਨਾਂ ਨਿਆਣੇ ਤੋਂ। ਬਾਕੀ ਦੁੱਧ ਵੀ ਇਹਦਾ ਮੱਝ ਵਰਗਾ ਆ ਗਿਆ। ਜਿਵੇਂ ਕਿਸੇ ਭਰਾ ਨੇ ਕੋਈ ਵੱਧ ਰੁਪਈਏ ਨਹੀਂ ਲਾਉਣੇ ਹੁੰਦੇ, ਵੀ ਮੱਝ ਲੈ ਨਹੀਂ ਸਕਦਾ, ਵੀ ਉਹਦੇ ਵਾਸਤੇ ਬੈਸਟ ਆ ਗਈ। ਨਾਲੇ ਦੁੱਧ ਮੱਝ ਵਰਗਾ।